ਬਾਲ ਭਗਤ ਨਾਮਦੇਵ ਜਿਹੜਾ ਹਜੇ ਬਾਲਪਨ ਦੇ ਵਿੱਚ ਹੈ, ਪਿਤਾ ਦੀਆਂ ਕਹੀਆਂ ਗੱਲਾਂ ਦੇ ਅਨੁਸਾਰ ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਪਾਨ ਕੀਤਾ, ਗਊ ਨੂੰ ਚੋਇਆ, ਦੁੱਧ ਤਾਜ਼ਾ ਭਰ ਲਿਆ ਇੱਕ ਗੜਵੇ ਦੇ ਵਿੱਚ, ਘਰੋਂ ਇੱਕ ਭਾਂਡੇ 'ਚ ਲੈ ਲਿਆ ਪਾਣੀ, ਤੁਰ ਪਏ ਉਸ ਮੰਦਰ ਦੇ ਵੱਲ ਜਿੱਥੇ ਪਿਤਾ ਜੀ ਜਾਂਦੇ ਨੇ। ਜਾ ਕੇ ਉਸ ਮੰਦਰ ਦੇ ਦੁਆਰੇ ਤੇ ਕਰਕੇ ਡੰਡੌਤ ਅੰਦਰ ਆਏ ਨੇ। ਅੰਦਰ ਆ ਕੇ ਮੂਰਤੀ ਦੇ ਅੱਗੇ ਬੈਠੇ ਨੇ। ਅੱਗੇ ਬੈਠਣ ਤੋਂ ਬਾਅਦ ਜਿਹੜਾ ਘਰੋਂ ਪਾਣੀ ਲਿਆਂਦਾ, ਮੂਰਤੀ ਦਾ ਇਸ਼ਨਾਨ ਕਰਾਇਆ। ਇਸ਼ਨਾਨ ਕਰਾਉਣ ਤੋਂ ਬਾਅਦ, ਚੰਗੀ ਤਰ੍ਹਾਂ ਸਾਫ਼ ਸਫਾਈ ਕਰਨ ਤੋਂ ਬਾਅਦ ਕੁਝ ਫੁੱਲ ਚਰਨਾਂ 'ਚ ਰੱਖੇ, ਮੂਹਰੇ ਧੂਪ ਧਖਾ ਦਿੱਤਾ। ਹੁਣ ਆਹ ਕਰਮ ਅਸੀਂ ਵੀ ਕਰਦੇ ਹਾਂ। ਸਾਨੂੰ ਇਹ ਲੱਗਦਾ ਵੀ ਤੋੜ ਕੇ ਗੁਰੂ ਮੂਹਰੇ ਫੁੱਲ ਰੱਖ ਦਿਓ, ਧੂਪ ਧਖਾ ਦਿਓ, ਗੁਰੂ ਪ੍ਰਸੰਨ। ਧੂਪ ਧਖਾ ਦਿੱਤਾ, ਫੁੱਲ ਰੱਖ ਦਿੱਤੇ, ਅੱਗੇ ਰੱਖ ਦਿੱਤਾ ਦੁੱਧ ਦਾ ਗੜਵਾ ਤੇ ਰੱਖ ਕੇ ਦੁੱਧ ਦਾ ਗੜਵਾ ਕਹਿੰਦੇ, ਠਾਕੁਰ ਜੀ ਭੋਗ ਲਾਓ। ਹੁਣ ਇਹ ਪਿਤਾ ਨੇ ਦੱਸਿਆ ਹੀ ਨਹੀਂ ਬਈ ਠਾਕੁਰ ਨੇ ਉੱਥੇ ਕਿਸੇ ਨੇ ਭੋਗ ਲਾਉਣ ਨਹੀਂ ਆਉਣਾ, ਬੇਟਾ ਆਪੇ ਹੀ ਗੜਵੀ ਚੱਕ ਕੇ ਮੂਰਤੀ ਦੇ ਮੂੰਹ ਨੂੰ ਲਾਉਣੀ ਹੈ ਤੇ ਮੁੜ ਕੇ ਘਰ ਨੂੰ ਲੈ ਆਉਣੀ ਹੈ, ਆਪ ਛਕ ਲੈਣੀ ਜਾਂ ਕਿਸੇ ਹੋਰ ਨੂੰ ਛਕਾ ਦੇ ਜਾਂ ਬਾਹਰ ਜਾਨਵਰਾਂ ਨੂੰ ਛਕਾ ਦੇ, ਉਹ ਭੋਗ ਹੁੰਦਾ। ਇਹ ਦੱਸਿਆ ਹੀ ਨਹੀਂ, ਬਾਕੀ ਸਾਰਾ ਕਰਮ ਕਰ ਲਿਆ। ਹੁਣ ਆਹ ਜਿਹੜਾ ਪਿਤਾ ਨੇ ਕਰਮ ਦੱਸਿਆ ਭੋਗ ਲਵਾਉਣਾ, ਗੜਵੀ ਮੂਹਰੇ ਪਈ ਹੈ ਦੁੱਧ ਦੀ, ਹੱਥ ਜੋੜ ਕੇ ਕਹਿੰਦੇ ਠਾਕੁਰ ਜੀ ਭੋਗ ਲਾਓ। ਉੱਥੇ ਹੋਵੇ ਤੇ ਕੋਈ ਆਵੇ, ਨਾ ਕੋਈ ਹੈ ਤੇ ਨਾ ਕਿਸੇ ਆਉਣਾ। ਜਦੋਂ ਕੋਈ ਨਾ ਆਇਆ, ਆਖਰ ਅੰਦਰੋਂ ਪ੍ਰੇਮ ਦੀਆਂ ਤਾਰਾਂ ਐਸੀਆਂ ਜੁੜੀਆਂ, ਕਹਿੰਦੇ ਆ ਠਾਕੁਰ ਮੇਰੇ ਪਿਤਾ ਨੇ ਮਾਰਨਾ ਜੇ ਭੋਗ ਨਾ ਲੱਗਾ। ਬਾਪ ਨੇ ਕਹਿਣਾ ਇੱਕ ਕੰਮ ਦਿੱਤਾ ਉਹ ਵੀ ਨਹੀਂ ਹੋਇਆ। ਜਿਵੇਂ ਭਗਤ ਨਾਮਦੇਵ ਹੁਣ ਰੋ ਰੋ ਕੇ ਬੇਨਤੀਆਂ ਕਰ ਰਿਹਾ, ਭੁੱਲਾ ਰਾਈ ਦਾ ਜੱਥਾ ਇਉਂ ਬਿਆਨ ਕਰ।
ਮੇਰੀ_ਸੇਵਾ_ਪ੍ਰਵਾਨ_ਕਰੋ। ਮੇਰੀ_ਸੇਵਾ_ਪ੍ਰਵਾਨ_ਕਰੋ, ਲਾ ਕੇ ਤੁਸੀਂ ਭੋਗ ਠਾਕਰੋ, ਮੇਰੇ ਉੱਤੇ ਅਹਿਸਾਨ ਕਰੋ। ਲਾ ਕੇ ਤੁਸੀਂ ਭੋਗ ਠਾਕਰੋ, ਮੇਰੇ ਉੱਤੇ ਅਹਿਸਾਨ ਕਰੋ।
ਦਾਤਾ ਅਸੀਂ ਹਾਂ ਸਵਾਲੀ ਦਰ ਦੇ, ਦਾਤਾ ਅਸੀਂ ਹਾਂ ਸਵਾਲੀ ਦਰ ਦੇ, ਮੰਗਦੇ ਹਾਂ ਖੈਰ ਪ੍ਰੇਮ ਦੀ, ਇੱਕ ਨਜ਼ਰੇ ਕਰਮ ਕਰ ਦੇ। ਮੰਗਦੇ ਹਾਂ ਖੈਰ ਪ੍ਰੇਮ ਦੀ, ਇੱਕ ਨਜ਼ਰੇ ਕਰਮ ਕਰ ਦੇ। ਸੇਵ ਪਿਤਾ ਜੀ ਕਮਾਉਂਦੇ ਠਾਕਰੋ, ਸੇਵ ਪਿਤਾ ਜੀ ਕਮਾਉਂਦੇ ਠਾਕਰੋ, ਉਹਨਾਂ ਕੋਲੋਂ ਰੋਜ਼ ਛਕਦੇ, ਮੁਖ ਮੇਰੇ ਤੋਂ ਛਪਾਉਂਦੇ ਠਾਕਰੋ। ਉਹਨਾਂ ਕੋਲੋਂ ਰੋਜ਼ ਛਕਦੇ, ਮੁਖ ਮੇਰੇ ਤੋਂ ਛਪਾਉਂਦੇ ਠਾਕਰੋ। ਦਿਲ ਸਾਫ਼ ਦਿਲਦਾਰਾਂ ਦਾ, ਦਿਲ ਸਾਫ਼ ਦਿਲਦਾਰਾਂ ਦਾ, ਜੱਗੀ ਸੰਧੂ ਭੁੱਲਾ ਰਾਈ ਨੂੰ ਦੇਵਾਂ ਵਾਸਤਾ ਪਿਆਰਾਂ ਦਾ। ਜੱਗੀ ਸੰਧੂ ਭੁੱਲਾ ਰਾਈ ਨੂੰ ਦੇਵਾਂ ਵਾਸਤਾ ਪਿਆਰਾਂ ਦਾ। ਜੱਗੀ ਸੰਧੂ ਭੁੱਲਾ ਰਾਈ ਨੂੰ ਦੇਵਾਂ ਵਾਸਤਾ ਪਿਆਰਾਂ ਦਾ। ਓ।
ਭਗਤ ਨਾਮਦੇਵ ਜੀ ਉਸ ਠਾਕੁਰ ਦੇ ਅੱਗੇ, ਮੂਰਤੀ ਦੇ ਅੱਗੇ ਬੇਨਤੀਆਂ ਕਰ ਰਹੇ ਨੇ ਵੀ ਆ ਕੇ ਦੁੱਧ ਨੂੰ ਛਕੋ, ਪਿਤਾ ਜੀ ਤੋਂ ਤਾਂ ਰੋਜ਼ ਛਕਦੇ। ਅੱਗੇ ਕੀ ਕੁਝ ਹੁੰਦਾ, ਸ਼ਾਮ ਦੇ ਦੀਵਾਨਾਂ 'ਚ ਸਾਂਝਾ ਕਰਾਂਗੇ। ਮਿਲੇ।